ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ ਤੇ ਜਿਹਦੇ ਵਿੱਚ ਖਾਣ ਦੀਆਂ ਵਸਤਾਂ ਸੌਣ ਲਈ ਗੱਦੇ ਕੰਬਲ ਨਾਲ ਮੰਜੇ ਨਾਲ ਤਰਪੈਲਾ ਅਤਿਆधिक ਚਾਦਰਾਂ ਮੱਛਰਦਾਨੀਆਂ ਚਟਾਈਆਂ ਫਿਲਟਰ ਪਾਣੀ ਤੇ ਰਾਸ਼ਨ ਕਿੱਟਾਂ ਉਹ ਸਾਰੇ ਭੇਜੀਆਂ ਸੀ ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਗੁਰੂ ਕੇ ਬਾਗ ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ 베ਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ ਕਿਉਂਕਿ ਮୋਰੇ ਠੰਡ ਆ ਰਹੀ ਆ ਕੋਈ ਇਹਨਾਂ ਨੇ ਮੋੜੇ ਨੇ ਉਦਾਂ ਜਤਨ ਵਿੱਚ ਕੀਤਾ ਜੋਟੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਸ ਦੇ ਵੀ ਕਿਸੇ ਦੇ ਪੈਰਾਂ ਚ ਆ ਜਵੇ ਤਾਂ ਨੰਗਾ ਨਾ ਰਹੇ ਸਵਾਜ ਇਹ ਦੋ ਗੱਡੀਆਂ ਜਿਹੜੀਆਂ ਆ ਇਹ ਭੇਜੀਆਂ ਜਾ ਰਹੀਆਂ ਬਾਕੀ ਜਿਹੜਾ ਬੀ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਆ ਤੇ ਡੀਜ਼ਲ ਦਾ ਉਹ ਲੋਡ ਅਨਸਾਰ ਮੈਂ ਉਹਦਣ ਵੀ ਕਿਹਾ ਸੀ ਉਹ ਆਪਣੇ ਪੰਜ ਸੈਂਟਰ ਸਥਾਪਿਤ ਕੀਤੇ ਉਹਨਾਂ ਸਥਾਪਤਾਂ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚਾਂ ਤੋਂ ਦੀ ਤਰਾਕੇ ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਵਾਹਿਆ ਕਰਵਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ